ਤੇ ਇਹਦਾ ਕੀ ਕਰਾਂਗੇ ਆਪਾਂ? ਕੁਛ ਨਹੀਂ ਕਰ ਸਕਦੇ।
ਤੇ ਪੰਜ ਹਜ਼ਾਰ ਜਿਹੜਾ ਉੱਪਰ ਲੱਗਾ ਉਹ ਵੀ ਖਤਮ ਹੋ ਗਿਆ।
ਪੰਜ ਹਜ਼ਾਰ ਜਿਹੜਾ ਵਢਾਈ ਦਿੱਤੀ ਆ ਨਾਲ, ਉਹ ਉਦਾਂ ਸਾਨੂੰ ਹੋਰ ਉੱਤੇ ਪੈ ਗਿਆ।
ਉਸੇ
ਹੂੰ ਹੂੰ
ਹਾਂਜੀ, ਤੇ ਉਹ ਉਸੇ ਵੇਲੇ ਉਹ ਪੈਸੇ ਅਹ, ਜ਼ਮੀਨ 'ਚ ਮਸ਼ੀਨ ਹੁੰਦੀ ਤੇ ਪਹਿਲਾਂ ਕਿਤੇ ਦੇ ਦਿਓ ਹੁਣ।
ਵੇਲੇ ਪੈਸੇ ਦੇ ਕੇ ਤੋਰਨਾ ਪਿਆ, ਬਾਹਰੋਂ ਮਸ਼ੀਨਾਂ ਆਈਆਂ। ਸਤਾਈ ਤਰੀਕ ਤੋਂ ਲੱਗ ਕੇ ਤਿੰਨ ਤਰੀਕ ਤੱਕ ਲਗਾਤਾਰ ਵਗ ਚੁੱਕਾ ਤੇ ਦੋਹਰੇ ਜਿਹੜਾ ਪਾਣੀ ਆਉਣ ਨਾ ਉਹਦੇ ਨਾਲ ਇਹ ਇਹਦੀ ਕੰਡੀਸ਼ਨ ਜਿਹੜੀ ਬਿਲਕੁਲ ਜ਼ੀਰੋ ਕਰ ਦਿੱਤੀ ਹੈ। ਤੇ ਇਹੋ ਹੀ ਹਾਲਾਤ ਅੱਗੇ ਨੇ, ਜਿੰਨਾ ਐਵੇਂ ਇਹ ਫਸਲ ਸੋਲਾਂ ਬਾਨਵੇਂ ਲਾਈ ਆ, ਪੰਦਰਾਂ ਸੌ ਨੌ ਲਾਈ ਆ, ਉਹਨਾਂ ਵਾਸਤੇ ਤੇ ਬਿਲਕੁਲ ਇਹ ਪਹਿਲਾਂ ਹੀ ਖਤਮ ਹੋ ਚੁੱਕਾ ਕੰਮ।
ਆ ਵੇਖੋ, ਇਹ ਸੁੱਕਣੇ ਪਈ ਵੀ ਉੱਗ ਪਈ ਆ ਹੁਣ। ਇਹ ਸੁੱਕਣੇ ਪਈ ਹੋਈ ਵੀ ਇਹਦੇ ਚ ਇੰਨੀ ਗਰਦਾ ਤੇ ਹੈਗਾ ਜੀ, ਇਹ ਸਾਰੀ ਉੱਗਣ ਡਈ ਏ।
ਆਹ ਵੇਖੋ, ਆਹ ਵੇਖੋ,
ਤੇ ਹਾਂਜੀ, ਇਹਨਾਂ
ਤੇ ਖਤਮ ਹੋ ਗਿਆ ਜੀ, ਇਹ ਇਹੋ ਕਹਿ ਸਕਦਾ ਨਾ। ਤੇ ਬਾਕੀ ਵੀ ਜ਼ਮੀਨਾਂ ਦਾ ਇਹੋ ਹਾਲ ਹੈ ਸਾਰੇ ਪਾਸੇ, ਜੋ ਕੁਛ
ਸਾਰੀ ਜ਼ਮੀਨ
ਸਾਰੇ ਦੇ ਇਹੋ ਪੂਰੇ
ਇਹੋ ਹਾਲ ਹੋ।
ਦਾ ਇਹ ਹਾਲ ਹੈ ਜੀ। ਇਹ ਥਾਂ
ਪਿੰਡ ਦਾ ਇਹੋ ਹਾਲ ਹੈ ਜੀ।
ਹੂੰ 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 ਇਹ
ਤੇ ਉੱਚਾ ਹੈ,
ਆ
ਸਭ ਤੋਂ ਉੱਚੀ ਸੀ ਕਹਿੰਦੇ।
ਇਹ ਉੱਚੇ ਥਾਂ ਤੋਂ ਵੱਢੀ ਹੈ।
ਆਹ ਜਿਹੜੀ ਵੱਡੀ ਹੈ ਜੀ, ਸਭ ਤੋਂ ਉੱਚੇ ਥਾਂ ਤੋਂ ਵੱਡੀ ਪਿੰਡ ਦੇ,
ਹੂੰ
ਪਿੰਡ ਦੇ ਨੇੜੇ ਹੁਣ ਕਰਕੇ ਉੱਚਾ ਥਾਂ ਜੀ।
ਪਿੰਡ ਦੇ ਬਿਲਕੁਲ ਨਾਲ ਲੱਗ।
ਇਹਦਾ ਮੁਆਵਜ਼ਾ ਵੀ ਨਹੀਂ ਮਿਲਣਾ ਤੁਹਾਨੂੰ ਕੁਛ?
ਨਹੀਂ ਸਰ, ਕੁਛ ਕੀ ਕਰ ਸਕਦੇ ਸਰ, ਪਰ ਹੁਣ ਇੰਨਾ ਵੇ ਹਾਂਜੀ, ਇਹ ਤੇ ਹੁਣ ਸਰਕਾਰਾਂ ਨੂੰ ਚਾਹੀਦਾ ਵੀ ਜਿਹੜਾ ਨੁਕਸਾਨ ਕਿਸਾਨਾਂ ਦਾ ਹੋ ਗਿਆ ਉਹਨੂੰ ਟਾਈਮ ਦੇ ਨਾਲ ਵੇਖਣ ਆ ਕੇ, ਹਨਾ।
ਨਹੀਂ ਨਾ ਮਿਲਣਾ। ਹਾਂ,
ਹੁਣ ਕਿਸਾਨਾਂ ਨੇ ਫ- ਅ- ਅ- ਦੂਜਾ ਅੱਗੇ ਬਰਸਨ ਬੀਜਣੀ ਆ, ਡੰਗਰਾਂ ਦਾ ਪਿਛਲਾ ਵਿਚਾਰਾ ਤਾਂ ਕੋਈ ਰਿਹਾ ਹੀ ਨਹੀਂ।
ਪਿੰਡ ਧਰਮਾਬਾਦ ਦੇ ਵਿੱਚ ਆ, ਥੋੜੀ ਦੇਰ ਪਹਿਲਾਂ ਅਸੀਂ ਖੇਤਾਂ ਦੇ ਵਿੱਚ ਸੀ ਤੇ ਦੁੱਖ ਬਿਆਨ ਕੀਤਾ ਇਹਨਾਂ ਵੀਰਾਂ ਦਾ, ਜੋ ਹਕੀਕਤ ਸੀ ਉਹ ਖੇਤਾਂ ਜਾ ਕੇ ਦਿਖੀ। ਹੁਣ ਅਸੀਂ ਉਸ ਲੋਕੇਸ਼ਨ ਤੇ ਆ ਜਿੱਥੋਂ ਫਸਲ ਵੱਢ ਕੇ ਲਿਆ ਕੇ ਵੀਰ ਦੱਸ ਰਹੇ ਸੀ ਕਿ ਫਸਲ ਦਾ ਬਹੁਤਾਤ ਨੁਕਸਾਨ ਹੋ ਚੁੱਕਾ ਵਾ। ਜਿਹੜੀ ਵਢਾਈ ਤੇ ਵੱਢਣ ਤੋਂ ਬਾਅਦ ਦੇ ਵਿੱਚ ਮੰਡੀ 'ਚ ਲੈ ਕੇ ਉਹਦਾ ਰੇਟ ਨਹੀਂ ਲੱਗਾ। ਰੇਟ ਨਾ ਲੱਗਣ ਦਾ ਕਾਰਨ ਕੀ ਇਹ ਵੀ ਵੇਖ ਸਕਦੇ ਹਾਂ ਅਸੀਂ, ਕਿਉਂਕਿ ਜਿਹੜੀ ਫਸਲ ਆ ਇਹ ਸਾਡੇ ਬਿਲਕੁਲ ਸਾਹਮਣੇ ਆ। ਝੋਨਾ ਵਢਾਇਆ ਵਾ ਤੇ ਲਾਗੇ ਘਰ ਦੇ ਵੀਰ ਨੇ ਰੱਖਿਆ ਹੋਇਆ ਸੀ, ਤੇ ਤੁਸੀਂ ਤਸਵੀਰ 'ਚ ਵੇਖ ਸਕਦੇ ਹੋ ਕਿ ਇਸ ਟਾਈਮ ਦੇ ਉੱਤੇ ਜਦੋਂ ਫੋਲਣ ਦੀ ਤਿਆਰੀ ਕਰਦੇ ਆ ਵੀਰ, ਵੇਖ ਲਓ ਜਦੋਂ ਲੱਤ ਥੱਲੇ ਵੱਜਦੀ ਆ, ਪੈਰ ਵੱਜਦਾ ਤੇ ਵਿੱਚੋਂ ਗਰਦਾ ਉੱਡ ਰਿਹਾ। ਵੀਰ ਜੀ, ਕਾਰਨ ਕੀ ਹੋਇਆ ਇਸ ਫਸਲ ਨੂੰ
ਇਹ ਵੀਰ ਜੀ ਬਿਲਕੁਲ ਸ- ਨੁਕਸਾਨ ਹੀ ਗਈ ਹੈ ਫਸਲ, ਪਾਣੀ ਉੱਤੋਂ ਦੀ ਲੰਘ ਗਿਆ।
ਜੋ ਪਾਣੀ ਉੱਪਰ ਦੀ ਲੰਘ ਗਿਆ, ਨੁਕਸਾਨੀ ਗਈ ਹੈ?
ਬਿਲਕੁਲ ਸਰ।
ਹੂੰ
ਤੇ ਇਹ ਤੇ ਹੁਣ ਅਸੀਂ ਤੇ ਇਹ ਸੋਚਿਆ ਵੀ ਚੱਲ ਥੋੜਾ ਬਹੁਤਾ ਇਹਦੇ ਵਿੱਚ ਕੋਈ ਸਾਡਾ ਕੋਈ ਫਾਇਦਾ ਹੋ ਜੇ ਤਾਂ ਅਸੀਂ ਵਢਾ ਲਈਏ। ਉਹ ਵੀ ਜਿਹੜੀ ਚੈਨ ਵਾਲੀਆਂ ਮਸ਼ੀਨਾਂ ਆਈਆਂ ਨਾ, ਕੰਬਾਈਨਾਂ, ਉਹਨਾਂ
ਜਿਹੜੀ ਪਾਣੀ 'ਚ ਵੀ ਚੱਲ ਜਾਂਦੀ ਹੈ।
ਹਾਂਜੀ ਹਾਂਜੀ,
ਪਾਣੀ 'ਚ ਚੱਲ ਜਾਂਦੀ ਜਿਹੜੀ, ਹਾਂਜੀ, ਉਹਨਾਂ ਰਾਹੀਂ ਅਸੀਂ ਵਢਾ ਕੇ ਤੇ ਕੋਸ਼ਿਸ਼ ਕੀਤੀ ਵੀ ਚੱਲ ਇਹਨੂੰ ਆਪਾਂ ਥੋੜਾ ਬਹੁਤਾ ਜਿੰਨਾ ਕੁ ਬਚ ਸਕਦਾ।
ਹੂੰ ਹੂੰ ਹੂੰ
ਇਹ ਸੋਲਾਂ ਬਾਨਵੇਂ ਅਸੀਂ ਸੋਚਦੇ ਹਾਂ ਵੀ ਚੱਲ ਧੋ ਧਾ ਕੇ ਤੇ ਹੋਰ ਤਾਂ ਕੁਝ ਨਹੀਂ ਹੋ ਸਕਦਾ, ਤੇ ਜਿਹੜਾ ਸਾਡਾ ਘਰ ਮਤਲਬ ਕੋਈ ਆਪਾਂ ਇਹਨੂੰ ਮਤਲਬ ਜੇ ਵਰਤੋਂ ਵਿੱਚ ਆ ਜਾਏ ਕਿਤੇ ਦਾਣੇ ਮਤਲਬ ਚਾਰ ਚੌਲ ਕਿਤੇ ਬਚ ਜਾਣਗੇ ਨਾ, ਤੇ ਇਹੋ ਜਿਹਾ ਆਪਾਂ ਕੋਈ ਇਹੋ ਵਸੀਲਾ ਕਰ ਲਈਏ।
ਨਿਕਲਣ। ਹੂੰ
ਉਹਦੇ ਕਰਕੇ ਫਿਰ ਆਪਾਂ ਇੱਥੇ ਸੁੱਕਣੇ ਪਾਈ।
ਤੇ
ਇਹ ਇੰਨੀ ਜ਼ਿਆਦਾ ਦੀ ਕੰਡੀਸ਼ਨ ਮਾੜੀ ਸੀ ਕਿ ਇਹ ਵੇਖ ਲਓ ਹੁਣ ਆ ਇੱਕ ਦੋ ਦਿਨਾਂ ਦੇ ਵਿੱਚ ਕੀ ਇਹਦੀ ਹਾਲਤ ਹੋ ਗਈ ਹੈ,
ਹੂੰ
ਬਦਬੂ
ਖਰਾਬ ਹੋ ਗਈ ਹੈ।
ਬਦਬੂ ਮਾਰਨ ਲੱਗੀ ਹੈ।
ਮਾਰਨ ਡਿਆ ਪਿਆ ਜੀ।
ਅੱਛਾ, ਕਟਾ ਕੇ ਤੇ ਤੁਸੀਂ ਇੱਥੇ ਢੇਰੀ ਲਾਤੀ ਸੀ, ਸੁਕਾਉਣ ਵਾਸਤੇ ਰੱਖਿਆ ਹੋਇਆ, ਤੇ ਇਹ ਖਰਾਬ ਹੋ ਗਲ ਗਿਆ ਇਹਦੇ ਵਿੱਚੋਂ, ਤੇ ਇਹ ਤੋਂ ਉੱਲੀ ਨਹੀਂ ਜ਼ਿਆਦਾ ਲੱਗ ਜਾਂਦੀ ਹੈ, ਇਸ ਤਰ੍ਹਾਂ ਦੇ ਹਾਲਾਤ ਬਣ ਗਏ ਇਹਦੇ।
ਹਾਂਜੀ ਹਾਂਜੀ, ਢੇਰੀ ਲਾਤੀ, ਸੁਕਾਉਣ ਵਾਸਤੇ ਰੱਖਿਆ ਸੀ, ਗਲ ਗਿਆ। ਹਾਂਜੀ ਹਾਂ, ਉੱਲੀ, ਹਾਂਜੀ ਹਾਂਜੀ।
ਹੂੰ ਹੂੰ ਤੇ ਪੰਜ ਹਜ਼ਾਰ ਜਿਹੜਾ ਉੱਪਰ ਲੱਗਾ ਉਹ ਵੀ ਖਤਮ ਹੋ ਗਿਆ।
ਤੇ ਇਹਦਾ ਕੀ ਕਰਾਂਗੇ ਆਪਾਂ? ਕੁਛ ਨਹੀਂ ਕਰ ਸਕਦੇ। ਪੰਜ ਹਜ਼ਾਰ ਜਿਹੜਾ ਵਢਾਈ ਦਿੱਤੀ ਆ ਨਾਲ, ਉਹ ਉਦਾਂ ਸਾਨੂੰ ਹੋਰ ਉੱਤੇ ਪੈ ਗਿਆ।
ਉਸੇ
ਹੂੰ ਹੂੰ
ਹਾਂਜੀ, ਤੇ ਉਹ ਉਸੇ ਵੇਲੇ ਉਹ ਪੈਸੇ ਜ਼ਮੀਨ 'ਚ ਮਸ਼ੀਨ ਹੁੰਦੀ ਤੇ ਪਹਿਲਾਂ ਕਿਤੇ ਦੇ ਦਿਓ ਹੁਣ।
ਵੇਲੇ ਪੈਸੇ ਦੇ ਕੇ ਤੋਰਨਾ ਪਿਆ, ਬਾਹਰੋਂ ਮਸ਼ੀਨਾਂ ਆਈਆਂ।
ਬਿਲਕੁਲ, ਉਹਨੇ ਜਦੋਂ ਮਸ਼ੀਨ ਲੈ ਕੇ ਆਉਣੀ ਹੈ, ਮਸ਼ੀਨ ਵਾਲੇ ਨੇ ਆਪਣਾ ਖਰਚਾ ਲੈ ਲਿਆ ਤੇ ਇਹ ਜਿਹੜਾ ਜਿਹੜੀ ਕੱਟੀ ਹੋਈ ਫਸਲ ਸੀ ਉਹ ਵੀ ਨੁਕਸਾਨੀ ਗਈ ਹੈ ਸਾਰੀ।
ਬਿਲਕੁਲ, ਸਭ ਤੋਂ ਉੱਚੀ ਜਗ੍ਹਾ ਦੀ ਇਹ ਵੱਢੀ ਹੋਈ ਫਸਲ ਆ।
ਹੂੰ ਹੂੰ
ਇਹਦੇ ਉੱਤੋਂ ਦੀ ਵੀ ਤਿੰਨ ਤਿੰਨ ਫੁੱਟ ਪਾਣੀ ਜਿਹੜਾ ਕਿ ਨਹੀਂ ਸਤਾਈ ਤਰੀਕ ਤੋਂ ਲੱਗ ਕੇ ਤਿੰਨ ਤਰੀਕ ਤੱਕ ਲਗਾਤਾਰ ਵਗ ਚੁੱਕਾ, ਤੇ ਦੋਹਰੇ ਜਿਹੜਾ ਪਾਣੀ ਆਉਣ ਨਾਲ ਉਹਦੇ ਨਾਲ ਇਹ ਇਹਦੀ ਕੰਡੀਸ਼ਨ ਜਿਹੜੀ ਬਿਲਕੁਲ ਜ਼ੀਰੋ ਕਰ ਦਿੱਤੀ ਹੈ। ਤੇ ਇਹੋ ਹੀ ਹਾਲਾਤ ਅੱਗੇ ਨੇ, ਜਿੰਨਾ ਐਵੇਂ ਇਹ ਫਸਲ ਸੋਲਾਂ ਬਾਨਵੇਂ ਲਾਈ ਆ, ਪੰਦਰਾਂ ਸੌ ਨੌ ਲਾਈ ਆ, ਉਹਨਾਂ ਵਾਸਤੇ ਤੇ ਬਿਲਕੁਲ ਇਹ ਪਹਿਲਾਂ ਹੀ ਖਤਮ ਹੋ ਚੁੱਕਾ ਕੰਮ।
ਜਿਹੜੀ ਕੋਈ ਬਚੀ ਹੋਈ ਸਰ ਫਸਲ ਹੈ ਨਾ, ਉਹਦੀ ਕੰਡੀਸ਼ਨ ਇਦਾਂ ਦੀ ਹੋਣੀ ਹੈ।
ਹਾਂਜੀ,
ਜਿਹੜੇ ਕੋਈ ਆਪਾਂ ਨੂੰ ਲੱਗਦਾ ਨਾ ਥੋੜਾ ਬਹੁਤਾ ਕਿਤੇ ਕੋਈ, ਹਾਂ, ਕੋਈ ਹਰਿਆਲੀ ਕਿਤੇ ਮਾੜੀ ਮੋਟੀ ਲੱਗਣ ਡਈ ਹੈ, ਹਾਂਜੀ, ਤੇ ਉਹਨਾਂ ਦਾ ਵੀ ਹਾਲ ਇਹੀ ਹੈ, ਸਾਰਿਆਂ ਦਾ ਹਾਲ ਇਹੀ ਹੈ,
ਲੱਗਦੀ ਬਚੀ ਲੱਗਦੀ ਹੈ, ਦੂਰੋਂ ਹਰਿਆਲੀ ਜਿਵੇਂ ਲੱਗਦੀ ਹੈ। ਹੂੰ ਹੂੰ
ਸਲਾਬ ਇਹਦੇ 'ਚ ਇੰਨੀ ਹੈ ਸਾਰਾ।
ਕੁਛ ਨਹੀਂ, ਸਲਾਬ ਇੰਨੀ ਜ਼ਿਆਦਾ ਹੈ।
ਹਾਂਜੀ
ਆ ਵੇਖੋ, ਇਹ ਸੁੱਕਣੇ ਪਈ ਵੀ ਉੱਗ ਪਈ ਆ ਹੁਣ। ਆ ਆ ਆਪਾਂ ਸੁੱਕਣੇ ਪਾਈ ਹੋਈ ਆ ਫਸਲ ਆ,
ਹਾਂਜੀ, ਇਹ ਹਰੇ ਹੋ ਗਏ ਬੂਟੇ। ਗੁਰਮੀਤ ਨੂੰ ਕਹੂੰਗਾ ਇਹ ਚੀਜ਼ ਦਿਖਾਲ ਦਿਓ। ਹੂੰ ਹੂੰ ਅੱਛਾ, ਆ ਵੇਖੋ,
ਇਹ ਸੁੱਕਣੇ ਪਈ ਹੋਈ ਵੀ ਇਹਦੇ 'ਚ ਇੰਨੀ ਗਰਦਾ ਤੇ ਹੈਗਾ ਜੀ, ਇਹ ਸਾਰੀ ਉੱਗਣ ਡਈ ਏ।
ਆ ਵੇਖੋ,
ਤੇ ਹਾਂਜੀ, ਇੰਨਾ ਥਾਂ ਅਵੇਲੇਬਲ ਨਹੀਂ ਵੀ ਹੈ, ਥੋੜੀ ਜਿਹੀ ਤੇ ਇੰਨੇ ਕੁ ਥਾਂ 'ਚ ਕੋਈ ਜ਼ਿਆਦਾ ਮੋਟੀ ਪਰਤ ਵੀ ਨਹੀਂ ਇਹਦੀ ਖਿਲਾਰੀ, ਤੇ ਇਹ ਖਿਲਾਰ ਦੇ ਬਾਵਜੂਦ, ਇੰਨੀ ਗਰਮੀ ਦੇ ਬਾਵਜੂਦ ਵੀ ਇਹ ਉੱਗਣ ਡਈ ਹੈ।
ਤੇ ਖਤਮ ਹੋ ਗਿਆ ਜੀ। ਇਹ ਇਹੋ ਕਹਿ ਸਕਦਾ ਨਾ। ਹੂੰ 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 ਹੂੰ।
ਬੋਲਦੇ ਰਹੇ ਆਪਾਂ ਇਹਨੂੰ।
ਤੇ ਫੋਲੀ ਵੀ ਦਿੰਦੇ ਆ ਤੇ ਫੇਰ ਵੀ ਉੱਲੀ ਲੱਗ ਗਈ ਆ। ਕੋਈ ਹੱਲ ਹੀ ਨਹੀਂ, ਬਹੁਤ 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 ਬਰਬਾਦੀ ਹੋ
ਤੇ ਜਿਹੜਾ ਗਰਦ ਵਿੱਚੋਂ ਜਿਹੜਾ ਘੱਟਾ ਉੱਡਣ ਦਾ, ਜੇ ਆਪਾਂ ਤੁਸੀਂ ਹਿਲਾਉਂਦੇ ਹੋ ਨਾ, ਵੇਖੋ ਘੱਟਾ ਉੱਡਦਾ, ਇਹ ਘੱਟਾ ਉੱਡਣ ਦਾ ਕਾਰਨ ਇਹੋ ਹੀ ਹੈ ਕਿ ਉੱਤੇ ਜਿਹੜੀ ਰਿਬ ਜੰਮ ਗਈ ਸੀ ਇਹਦੇ।
ਇਹ ਸਰ ਜਦੋਂ ਪਾਣੀ ਆਇਆ ਵਾ ਨਾ ਦਰਿਆ ਦਾ, ਤੇ ਜਿਹੜਾ ਤਿੰਨ ਤਰੀਕ ਨੂੰ ਪਾਣੀ ਆਇਆ, ਉਹ ਬਾਰਿਸ਼ਾਂ ਨਾਲ ਇੰਨਾ ਗੰਦਾ ਸੀ ਕਿ ਪੂਰਾ ਲਾਲ ਰੰਗ ਦਾ ਪਾਣੀ ਸੀ।
ਹੂੰ ਹੂੰ
ਉਹਦੀ ਬਦੌਲਤ ਹੀ ਆ ਜਿਹੜੇ ਖੇਤਾਂ ਵਿੱਚ ਮਤਲਬ ਹੁਣ ਗਰਦਾ ਬੈਠਾ ਨਾ, ਤਿੰਨ ਤਿੰਨ ਇੰਚ, ਚਾਰ ਚਾਰ ਇੰਚ, ਜਿੱਥੇ ਨੀਵੇਂ ਥਾਂ ਨੇ ਉੱਥੇ ਤੇ ਜ਼ਿਆਦਾ ਵੀ ਆ।
ਹੂੰ ਹੂੰ
ਉਹ ਨਾ ਤੇ ਟਰੈਕਟਰ ਤੁਰਨ ਦੇਣਾ ਉਹਨੇ ਤੇ ਨਾ ਉਹਨੇ ਮਤਲਬ ਸੁੱਕਣਾ ਵਾ। ਉਹ ਉੱਪਰੋਂ ਵੇਖਣ ਨੂੰ ਲੱਗਦੀ ਕਿ ਸੁੱਕ ਗਈ, ਤੇ ਤੁਸੀਂ ਖਲੋਤੇ ਹੋ ਕੇ ਪਿੱਛੇ ਆਪਾਂ ਵੇਖ ਕੇ ਵੀ ਆਏ ਆ ਵੀ ਜਿੱਥੇ ਆਪਾਂ ਪੈਰ ਰੱਖਿਆ ਸੀ ਉੱਥੇ ਹੀ ਉਹ ਦਲਦਲ ਜੀ ਬਣ ਗਈ।
ਹੂੰ ਹੂੰ ਹਾਂ ਬਿਲਕੁਲ, ਦੇਖ ਕੇ ਆਏ ਹਾਂ। ਹੂੰ
ਤੇ ਇਹ ਉਹਦਾ ਇਹੋ ਡਰ ਆ ਕਿ ਸਾਨੂੰ ਜਿੰਨਾ ਚਿਰ ਇਹ ਲੈਵਲ ਪਤਾ ਨਹੀਂ ਕਦੋਂ ਥੱਲੇ ਜਾਣਾ, ਕੁਦਰਤ ਵਾਲੇ ਨੇ ਖੜਨਾ, ਤੇ ਫਿਰ ਕਦੋਂ ਇਹ ਸਾਡੀ ਪੰਜ ਪੰਜ ਚਾਰ ਚਾਰ ਵਾਰਾਂ ਵੀ ਆ ਬਰਸਣ ਵਾਸਤੇ ਥੋੜ੍ਹਾ ਜਿਹਾ ਥਾਂ ਵਾਹਿਆ ਸੀ ਦੋ ਤਿੰਨ ਕਨਾਲਾਂ, ਤੇ ਉਹ ਅਜੇ ਸੱਤ ਦਿਨ ਹੋ ਗਏ ਆਪਾਂ ਟਰੈਕਟਰ ਚਲਾ ਚਲਾ ਕੇ ਰੋਜ਼ ਫੋਲੀ ਦਿੰਦੇ ਆ, ਤੇ ਅਜੇ ਵੀ ਨਹੀਂ ਉਹ ਬਣਿਆ ਜੀ।
ਹੂੰ ਤੇ ਬਾਕੀ ਵੀ ਜ਼ਮੀਨਾਂ ਦਾ ਇਹੋ ਹਾਲ ਹੈ ਸਾਰੇ ਪਾਸੇ, ਜੋ ਕੁਛ
ਸਾਰੀ ਜ਼ਮੀਨ
ਸਾਰੇ ਦਾ ਇਹੋ ਪੂਰੇ
ਇਹੋ ਹਾਲ ਹੋ।
ਦਾ ਇਹ ਹਾਲ ਹੈ ਜੀ। ਇਹ
ਪਿੰਡ ਦਾ ਇਹੋ ਹਾਲ ਹੈ।
ਹੂੰ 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 ਇਹ
ਥਾਂ ਤੇ ਉੱਚਾ ਹੈ,
ਆ
ਸਭ ਤੋਂ ਉੱਚੀ ਸੀ ਕਹਿੰਦੇ।
ਇਹ ਉੱਚੇ ਥਾਂ ਤੋਂ ਵੱਡੀ।
ਆਹ ਜਿਹੜੀ ਵੱਡੀ ਹੈ ਜੀ, ਸਭ ਤੋਂ ਉੱਚੇ ਥਾਂ ਤੋਂ ਵੱਡੀ ਪਿੰਡ ਦੇ,
ਹੂੰ
ਪਿੰਡ ਦੇ ਨੇੜੇ ਹੁਣ ਕਰਕੇ ਉੱਚਾ ਥਾਂ ਹੈ।
ਪਿੰਡ ਦੇ ਬਿਲਕੁਲ ਨਾਲ ਲੱਗ।
ਹੂੰ ਹੂੰ ਤੇ ਕਿੰਨੀ ਜਗ੍ਹਾ ਦੀ ਸੀ ਇਹ ਫਸਲ ਜੀ?
ਇਹ ਵੀ ਜੀ ਕੋਈ ਪੰਜ ਛੇ ਕਨਾਲ ਥਾਂ ਹੈ ਸਰ।
ਹੂੰ ਹੂੰ ਤੇ ਤੁਸੀਂ ਆਸਵੰਦ ਹੋ ਗਏ ਕਿ ਚਲੋ ਖਰਚਾ ਨਿਕਲ ਜੂਗਾ ਇਹੋ।
ਹਾਂਜੀ, ਅਸੀਂ ਇਹਨੇ ਸੋਚਿਆ ਹਾਂਜੀ ਵੀ ਖਰਚਾ ਨਿਕਲ ਜਾਏਗਾ ਤੇ ਚੱਲ ਇੱਕ ਨਾਲ ਇੱਥੇ ਬਰਸਨ ਬੀਜਣੀ ਸੀ, ਹਾਂ, ਤੇ ਉਹਦੇ ਕਰਕੇ ਆਹ ਸੋਲਾਂ ਬਾਨਵੇਂ ਜਿਹੜੀ ਇਹ ਫਸਲ ਪਹਿਲਾਂ ਹੋ ਜਾਂਦੀ ਆ, ਤੇ ਇਸ ਕਰਕੇ ਇਹ ਵੀ ਚੱਲ ਅਸੀਂ ਵੱਢ ਕੇ ਤੇ ਹੁਣ ਆਪਾਂ ਜਿਹੜਾ ਵੀ ਥਾਂ ਥੂ ਵਾਹੀਏ ਤੇ ਬਰਸਨ ਦਾ ਕਰੀਏ ਕੁਛ, ਤੇ ਨਾਲੇ ਦਾਣੇ ਬਚ ਜਾਣਗੇ।
ਹੂੰ ਹੂੰ ਹੂੰ
ਪਰ ਇਹਦੀ ਵੇਖ ਲਓ ਤੁਸੀਂ ਕੰਡੀਸ਼ਨ ਵੇਖ ਹੀ ਰਹੇ ਹੋ ਵੀ ਕੀ ਹੋ ਗਿਆ ਇਹਦਾ।
ਹੂੰ ਅੱਛਾ, ਇਹ ਹੁਣ ਇਹ ਵੇਖੋ ਕਿ ਜਦੋਂ ਹੁਣ ਪਟਵਾਰੀ ਸਾਹਿਬ ਤੁਹਾਡੇ ਕੋਲ ਆਉਣਗੇ ਤੇ ਉਹ ਤੁਹਾਡਾ ਨੋਟ ਕੀ ਕਰਨਗੇ? ਤੁਸੀਂ ਵਾਢ ਦਿੱਤੀ ਆ ਜਾਂ ਵਾਹ ਲਈ ਆ, ਇਹਦਾ ਮੁਆਵਜ਼ਾ ਵੀ ਨਹੀਂ ਮਿਲਣਾ ਤੁਹਾਨੂੰ ਕੁਛ?
ਨਹੀਂ ਸਰ, ਕੁਛ ਕੀ ਕਰ ਸਕਦੇ ਸਰ, ਪਰ ਹੁਣ ਇੰਨਾ ਵੇ ਹਾਂਜੀ, ਇਹ ਤੇ ਹੁਣ ਸਰਕਾਰਾਂ ਨੂੰ ਚਾਹੀਦਾ ਵੀ ਜਿਹੜਾ ਨੁਕਸਾਨ ਕਿਸਾਨਾਂ ਦਾ ਹੋ ਗਿਆ ਉਹਨੂੰ ਟਾਈਮ ਦੇ ਨਾਲ ਵੇਖਣ ਆ ਕੇ, ਹਨਾ।
ਨਹੀਂ ਨਾ ਮਿਲਣਾ। ਹਾਂ
ਹੁਣ ਕਿਸਾਨਾਂ ਨੇ ਦੂਜਾ ਅੱਗੇ ਬਰਸਨ ਬੀਜਣੀ ਆ, ਡੰਗਰਾਂ ਦਾ ਪਿਛਲਾ ਵਿਚਾਰਾ ਤਾਂ ਕੋਈ ਰਿਹਾ ਹੀ ਨਹੀਂ, ਤੂੜੀਆਂ ਸਾਡੀਆਂ ਨਹੀਂ ਰਹੀਆਂ। ਹਾਂਜੀ, ਤੇ ਹੁਣ ਅਗਲਾ ਚਾਰਾ ਜੇ ਅਸੀਂ ਕਰਦੇ ਹਾਂ ਤਾਂ ਫਿਰ ਕਦੋਂ ਤੱਕ ਵੇਟ ਕਰਾਂਗੇ ਇਹਨਾਂ ਦੀ?
ਕਿਉਂਕਿ ਇਹ ਤੁਹਾਡਾ ਸੌ ਪਰਸੈਂਟ ਨੁਕਸਾਨ ਆ ਹਨਾ ਵੈਸੇ, ਪਰ ਕਾਗਜ਼ੀ ਜੋ ਲੱਭਣਾ ਹੀ ਕੁਛ ਨਹੀਂ। ਤੁਸੀਂ ਤਾਂ ਫਸਲ ਵੀ ਵਾਹ ਲਈ ਆ, ਉਹ ਪੈਲੀ ਵੀ ਵਾਹਤੀ ਆ ਤੇ ਫਸਲ ਵੀ ਖਤਮ ਹੋ ਗਈ ਆ। ਕਾਗਜ਼ੀ ਤੇ ਖਤਮ ਹੋ ਗਿਆ ਸਾਰਾ ਕੁਛ।
ਖਤਮ ਹੋ ਗਿਆ ਕਾਗਜ਼ੀ ਤੇ।
ਜਦੋਂ ਪਟਵਾਰੀ ਸਾਹਿਬ ਆਏ ਤੇ ਫਿਰ ਕੀ ਦੱਸੋਗੇ, ਮੰਨਣਗੇ ਉਹ?
ਇਹੋ ਨਾਲ
ਸਰ, ਇਹ ਤਾਂ ਮਹੀਨਾ ਹੋ ਗਿਆ। ਹਾਂਜੀ, ਚਲੋ ਲੱਗ ਗਿਆ ਪੰਜ ਦਸ ਦਿਨ ਹੋ ਗਏ, ਪਾਣੀ ਲੱਥ ਲੱਥ ਗਿਆ ਸੀ, ਉਸ ਤੋਂ ਬਾਅਦ ਕੋਈ ਕਾਰਵਾਈ ਹੋਵੇ, ਪਰ ਨਹੀਂ, ਅਜੇ ਤੱਕ ਕੁਛ ਨਹੀਂ।
ਇਹ ਆਏ ਤੁਸੀਂ, ਮੈਂ ਨਾ ਪਹਿਲੀ ਵਾਰ ਤੁਸੀਂ ਆਏ, ਸਾਡੀ ਸੁਣੀ ਏ, ਸਾਨੂੰ
ਸ਼ਾਮਪੁਰੇ ਸਰਕਲ ਤੋਂ ਕਰ ਰਹੇ ਆ ਜੀ।
ਹਾਂਜੀ,
ਹੋਰ ਕੇ ਸੁਣੀ ਨਹੀਂ ਆਈ ਆ। ਸਿੱਧੀ ਗੱਲ ਕਰਨੇ ਆ ਭਈ ਪਹਿਲੀ ਧੰਨਵਾਦ ਤੁਹਾਡਾ, ਆ ਕੇ ਤੁਹਾਂ ਵੀਡੀਓ ਵਾੜੋ ਬਣਾਈ ਏ। ਸਾਡਾ ਹਾਲ ਕੋਈ ਨਹੀਂ
ਰਿਬ ਰਿਬ ਹੀ ਦੱਸ ਰਹੀ ਹੈ ਹਨਾ। ਇਹ ਇਹ ਜਿਹੜੀ ਜ਼ਮੀਨ ਦੇ ਉੱਤੇ ਇਹ ਜਿਹੜੀ ਰਿਬ ਚੜੀ ਸੀ, ਉਹ ਫਸਲ ਦੱਸ ਰਹੀ ਹੈ ਕਿ ਇਹ ਰਿਬ ਜਿਹੜੀ ਰਿਬ ਨੇ ਸਾਰਾ ਜਿਹੜਾ ਵਾ ਇਸ ਟਾਈਮ ਫਸਲ ਜਿਹੜੀ ਖਰਾਬ ਕਰ ਦਿੱਤੀ ਹੈ।
ਹਾਂ ਹਾਂ ਬਿਲਕੁਲ, ਇਹ ਰੇਬੀ ਹੈ।
ਧਰਮਾਬਾਦ ਪਿੰਡ ਦੀ ਤਸਵੀਰ ਆ ਤੇ ਧਰਮਾਬਾਦ ਵਾਲਾ ਇਹੋ ਰਸਤਾ ਘੋਨੇਵਾਲ ਨੂੰ ਜਾਂਦਾ ਜਿੱਥੇ ਖੜੇ ਆਪਾਂ ਹਨਾ,
ਹਾਂਜੀ, ਇਹੀ ਰਸਤਾ ਸਰ ਅ, ਧਰਮਾਬਾਦ ਤੋਂ ਘੋਨੇ ਵਾਲੇ ਮਾਛੀ ਨੂੰ ਜਾਂਦਾ।
ਘੋਨੇਵਾਲ ਨੂੰ ਜਾਂਦਾ।
ਕਿਲੋਮੀਟਰ ਸਾਰਾ ਹੈਗਾ, ਡੇਢ ਕਿਲੋਮੀਟਰ ਸਾਰਾ ਹੈਗਾ ਇੱਥੋਂ ਤੇ।
ਹਾਂਜੀ, ਬਿਲਕੁਲ ਸਾਹਮਣੇ ਦੇਖਦਾ ਤਾਂ ਹਨਾ ਘੋਨੇਵਾਲ।
ਹਾਂ, ਮੈਂ ਮਾਛੀ ਵਾਲਾ, ਘੋਨੇ ਵਾਲਾ, ਤੇ ਸਭ ਜਿਹੜੇ ਜਿੰਨੇ ਆਏ ਉੱਥੇ ਹੀ ਆਏ ਆ, ਇੱਧਰ ਨੂੰ ਨਹੀਂ ਵੇਖਿਆ ਵੀ ਕਿਹਨੇ ਇਹ ਪਿੰਡ ਵੀ ਹੈਗਾ।
ਜੇ ਉੱਥੋਂ ਬੰਨ
ਹੂੰ ਹੂੰ
ਹਾਂਜੀ,
ਟੁੱਟਾ ਤੇ ਪਹਿਲਾ ਪਿੰਡ ਸਾਡਾ ਸੀ ਜਿੱਥੇ
ਸਾਡਾ।
ਪਹਿਲਾਂ ਤੁਹਾਡਾ ਨੁਕਸਾਨ
ਪਾਣੀ ਆਇਆ।
ਪਹਿਲਾਂ ਹੀ ਸਰ ਘੇਰੇ 'ਚ
ਹਾਂ, ਸਭ ਤੋਂ
ਜ਼ਿਆਦਾ ਹੋਇਆ।
ਤੇ ਅਸੀਂ ਆਏ ਆ ਨਾ।
ਪਹਿਲਾਂ ਇਹੀ ਆਇਆ
ਆਏ ਨੱਕੇ ਗਏ ਜੀ, ਨੱਕਾ ਨੂੰ ਨੱਕਾ ਟੁੱਟ ਜਾਂਦਾ ਆਪਣਾ ਪਾਈ ਚ
ਹਾਂ ਹਾਂ,
ਹੂੰ
ਤੇ ਪਾਈ ਆ ਪਹਿਲੀ ਭਰ ਜਾਂਦੀ ਏ, ਦੂਜੀ ਦੇ ਗਾਂਹ ਗਈ। ਹੁਣ ਨੱਕੇ
ਨੱਕੇ ਤੇ ਤੁਸੀਂ ਸੀ, ਤੁਸੀਂ ਤੇ
ਨਹੀਂ ਨਹੀਂ,
ਤੁਸੀਂ ਆ, ਜਦੋਂ ਪਾਣੀ ਪੈ ਗਿਆ ਘੋਨੇ ਵਾਲਾ ਅੱਧਾ ਖਾਲੀ ਹੋ ਗਿਆ ਉਸੇ ਲਈ ਤੇ ਅਸੀਂ
ਨੱਕੇ ਤੁਸੀਂ ਸੀ ਹਨਾ।
ਸਾਡੇ ਧਰਮਾਬਾਦ ਦੀ ਫਸਲ ਵੀ ਜ਼ਿਆਦਾ ਇੱਧਰ ਹੀ ਹੈ ਨਾ,
ਅ-
ਹਾਂਜੀ,
ਸਾਰੀ ਧਰਮਾਬਾਦ ਦੀ ਸਾਰੀ ਰਕਬਾ ਵੀ ਇੱਧਰ ਹੀ ਹੈ।
ਨਿਮਾਣ ਚ।
ਹਾਂ ਹਾਂ, ਨਵਾਂ ਇੱਧਰ ਨੂੰ ਹੀ ਆ, ਮਾਛੀ ਵਾਲਾ, ਘੋਨੇ ਦਾ।
ਸਰ। ਘੋਨੇ ਵਾਲਾ ਪਾਣੀ ਟੁੱਟਣਾ ਜਾਂ ਕਿਸੇ ਤੇ ਕੋਈ ਜਾਨੀ ਹਮਲਾ ਕਰ ਦੇਣਾ
ਹੂੰ
ਹਾਂ ਚਾਚਾ
ਸਾਡੇ ਵਾਸਤੇ ਇੱਕੋ ਹੀ ਚੀਜ਼ ਹੈ।
ਹਾਂ, ਬਸ ਬਸ ਭਾਈ, ਇਹੀ ਗੱਲ।
ਹਾਂ ਗੱਲ
ਅਸੀਂ ਤੇ ਮਤਲਬ ਪਹਿਲਾਂ ਵੀ ਉਹੀ ਚੀਜ਼ ਸੀ ਵੀ ਜਾਗਦਿਆਂ ਟਾਈਮ ਕੱਢਿਆ ਜਦੋਂ ਅ, ਪਾਕਿਸਤਾਨ ਦੇ ਨਾਲ
ਹੂੰ
ਹਾਂ,
ਇੱਕ ਚੱਲਦਾ ਸੀ ਚੱਕਰ,
ਹੂੰ
ਉਦੋਂ ਵੀ ਉਦੋਂ ਵੀ
ਤੇ ਹੁਣ ਵੀ ਸਾਡਾ ਜਿਹੜਾ ਸੀ ਉਹੀ ਕੰਡੀਸ਼ਨ ਰਹੀ। ਸਾਡਾ ਜਿਹੜਾ ਸਹਿਮ ਹੈ ਨਾ ਦੂਰ ਨਹੀਂ ਹੁੰਦਾ,
ਇਹ ਦੋਹਰੀ ਮਾਰ ਆ ਕਹਿ ਸਕਦੇ ਆ, ਜੇ ਜੰਗ ਲੱਗਦੀ ਆ ਤੇ ਤੁਹਾਡੇ ਪਿੰਡਾਂ ਨੂੰ ਝੱਲਣੀ ਪੈਂਦੀ ਹੈ,
ਜੰਗ ਲੱਗਦੀ ਆ ਤਾਂ ਵੀ ਸਾਡੇ ਪਿੰਡਾਂ ਚੱਲਣੀ ਪੈਂਦੀ ਹੈ।
ਫੇਰ ਵੀ ਇੱਥੇ ਹੀ
ਇੱਥੋਂ ਕਿੰਨਾ ਕੁ ਸਾਰਾ ਦੋ ਤਿੰਨ ਕਿਲੋਮੀਟਰ ਦੂਰ ਬਾਰਡਰ ਨਹੀਂ ਹੈ।
ਉੱਠਣਾ ਪੈ ਜਾਂਦਾ ਤੁਹਾਨੂੰ ਫਿਰ ਤਾਂ।
ਉੱਠਣਾ ਤਾਂ ਸਾਰੇ ਤੇ ਭਾਵੇਂ ਨਹੀਂ ਆਪਾਂ ਉੱਠੇ, ਉੱਠਣਾ ਤਾਂ ਉਸ ਟਾਈਮ ਦੇ ਲਾਸਟ ਸਟੇਜ ਤੇ ਪੈਂਦਾ, ਪਰ
ਹੂੰ ਪਰ ਕਿਹਾ ਤਾਂ ਜਾਂਦਾ ਹੈ ਨਾ।
ਨਿਆਣੇ
ਕਿਹਾ ਤੇ ਜਾਂਦਾ ਹੀ ਹੈ ਨਾ।
ਹੂੰ
ਜੀ ਕਰਦੇ ਨਿਆਣੇ ਜਨਾਨੀਆਂ
ਪਰ ਨੀਂਦ ਦੀ ਨਾ ਕਿਸੇ ਨੂੰ ਚੈਨ ਨਾ ਆਉਂਦੀ,
ਹੂੰ
ਕਰਦੀਆਂ ਬੰਦੇ ਰਹੇ ਆ ਟਾਈਮ ਟਾਈਮ ਬੰਦੇ
ਸਹਿਮ ਤੇ
ਅੱਛਾ,
ਜਨਾਨੀਆਂ ਦੇ ਬਟਾਇਆ ਤੱਕ ਉੱਪੜ ਗਈਆਂ ਸਾਡੀਆਂ ਖੋਖਰ ਫੌਜੀ ਕਿਤੇ ਜੀ
ਸਹਿਮ ਤੇ ਬਣਿਆ ਰਹਿੰਦਾ ਨਾ ਸਰ।
ਹੂੰ ਹੂੰ ਸਹਿਮਤ ਹੈਗੇ ਸੀ।
ਉੱਥੋਂ ਤੱਕ
ਹਾਂ, ਸਹਿਮ ਕੇ ਰਹਿੰਦੇ ਬੱਚੇ ਕਿੱਥੋਂ ਵਿਚਾਰੇ ਅਹ, ਸਾਡੇ ਪੜ੍ਹ ਲਿਖ ਲੈਣਗੇ ਜਿੰਨਾ ਦਿਲ ਚੋਂ ਇਹ ਇਹ ਸਹਿਮ ਨਹੀਂ ਨਿਕਲਦਾ।
ਨਿਆਣੇ ਕੱਢ ਤੋਂ ਸਹੀ ਇਸ ਕਰਕੇ।
ਦਰਿਆਈ ਇਲਾਕਾ ਵਾ, ਰਾਵੀ ਦਾ ਕੰਢਾ ਵਾ, ਦੋਹਰੀ ਮਾਰ ਆ, ਕਿਉਂਕਿ ਦੋਹਰੀ ਮਾਰ ਇਦਾਂ ਕਿ ਬਾਰਡਰ ਇਲਾਕਾ ਏ ਤੇ ਬਾਰਡਰ ਇਲਾਕਾ ਜਦੋਂ ਵੀ ਕਿਤੇ ਅਨਾਉਂਸਮੈਂਟ ਹੁੰਦੀ ਆ ਤੇ ਉਸ ਅਨਾਉਂਸਮੈਂਟ ਤੇ ਇਹਨਾਂ ਨੂੰ ਪਿੰਡ ਖਾਲੀ ਕਰਨੇ ਪੈਂਦੇ ਆ। ਬਾਬਾ ਜੀ ਕਹਿੰਦੇ ਕਿ ਅਸੀਂ ਘਰਾਂ ਦੇ ਵਿੱਚ ਸੀ, ਥੋੜ੍ਹੀ ਦੇਰ ਪਹਿਲਾਂ ਜੋ ਭਾਰਤ ਤੇ ਪਾਕਿਸਤਾਨ ਦਰਮਿਆਨ ਤਕਰਾਅ ਵਧਿਆ ਸੀ, ਉਦੋਂ ਅਜੇ ਤੇ ਕੇਵਲ ਤਕਰਾਰ ਸੀ ਉਹ, ਤੇ ਤਕਰਾਰ ਦੇ ਵਿੱਚ ਪਿੰਡ ਖਾਲੀ ਹੋ ਗਏ ਸੀ। ਨੁਕਸਾਨ ਇਹਨਾਂ ਪਿੰਡਾਂ ਨੂੰ ਭੋਗਣਾ ਪੈਂਦਾ। ਇਸ ਟਾਈਮ ਧਰਮਾਬਾਦ ਪਿੰਡ ਦੀ ਕਹਾਣੀ ਹੈ ਇਹ। ਹਰ ਪਿੰਡ ਦੀ ਇਸ ਤਰ੍ਹਾਂ ਦੀ, ਜਿੱਥੇ ਜਿੱਥੇ ਪਾਣੀ ਆਇਆ ਤੇ ਜਾਂ ਜਿਹੜੇ ਪਿੰਡ ਇਲਾਕੇ ਦੇ ਵਿੱਚ ਆ, ਉਸ ਇਲਾਕੇ ਦੇ ਵਿੱਚ ਆ ਜਿਹੜੇ ਦੂਜੇ ਦੇਸ਼ ਨਾਲ, ਪਾਕਿਸਤਾਨ ਦੇ ਨਾਲ ਲੱਗਦੇ ਹੋਏ ਆ, ਉਹਨਾਂ ਪਿੰਡਾਂ ਦੀ ਕਹਾਣੀ ਹੈ। ਦੋਹਰੀਆਂ ਮਾਰਾਂ ਚੱਲਦੇ ਆ ਇਹ, ਇੱਕ ਪਾਣੀ ਦੀ ਮਾਰ ਤੇ ਇੱਕ ਜੰਗ ਦੀ ਮਾਰ। ਜੰਗ ਪਿੰਡਾਂ ਦੇ ਪਿੰਡ ਖਾਲੀ ਕਰਾ ਦਿੰਦੀ ਆ, ਉਹ ਤੋਂ ਬਾਅਦ ਚ ਵੱਡੇ ਤੌਰ ਤੇ ਨੁਕਸਾਨ ਭੋਗਣਾ ਪੈਂਦਾ, ਕਿਸਾਨੀ ਦਾ ਖਾਸ ਕਰਕੇ ਨੁਕਸਾਨ। ਤੇ ਜਦੋਂ ਕਿਸਾਨੀ ਦਾ ਨੁਕਸਾਨ ਹੁੰਦਾ ਤੇ ਫਿਰ ਜ਼ਿਮੀਂਦਾਰ ਦੇ ਨਾਲ ਨਾਲ ਮਜ਼ਦੂਰ ਦਾ ਨੁਕਸਾਨ ਤੇ ਹੈਗਾ ਹੀ ਹੈਗਾ।
ਫਿਰ ਦੁਕਾਨਦਾਰੀ ਖਰਾਬ ਹੁੰਦੀ ਆ, ਫਿਰ ਆੜ੍ਹਤ ਦਾ ਨੁਕਸਾਨ ਹੁੰਦਾ, ਹਰ ਇੱਕ ਦਾ ਨੁਕਸਾਨ ਆ। ਜਦੋਂ ਜ਼ਿਮੀਂਦਾਰ ਨੁਕਸਾਨਿਆ ਜਾਂਦਾ, ਨੁਕਸਾਨ ਸਭ ਦਾ ਹੀ ਹੁੰਦਾ। ਸਰਕਾਰਾਂ ਨੂੰ ਇਹਨਾਂ ਪਿੰਡਾਂ ਵੱਲੋਂ ਅਪੀਲ ਆ ਕਿ ਸਾਰ ਲਈ ਜਾਵੇ। ਅਜੇ ਕਾਨੂੰਗੋ ਸਾਹਿਬ ਤੇ ਪਟਵਾਰੀ ਸਾਹਿਬ ਸ਼ਾਇਦ ਇਹਨਾਂ ਪਿੰਡਾਂ ਦੇ ਵਿੱਚ ਆ ਨਹੀਂ ਰਹੇ, ਤੇ ਜਦੋਂ ਫਸਲ ਵੱਢੀ ਗਈ ਉਹ ਤੋਂ ਬਾਅਦ ਸ਼ਾਇਦ ਨੁਕਸਾਨ ਦਾ ਵੀ ਪਤਾ ਨਹੀਂ ਲੱਗਣਾ ਕਿ ਨੁਕਸਾਨ ਕਿੰਨਾ ਕੁ ਸੀ। ਜ਼ਰੂਰ ਪਹੁੰਚਿਓ ਇਹਨਾਂ ਪਿੰਡਾਂ ਦੀ ਸਾਰ ਲੈਣ ਵਾਸਤੇ।